ਸਭ ਤੋਂ ਵਧੀਆ ਫੇਸ ਵਾਸ਼ ਹੈ ਜੀ, ਘਰੇ ਬਣਾਓ। ਮੈਂ ਤੇ ਲੋਕਾਂ ਨੂੰ ਘਰੇ ਹੀ ਕਹਿੰਦਾ ਹੁੰਦਾ ਬਣਾਇਆ ਕਰੋ। ਸਿੰਪਲ ਹੈ, ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ ਬਰਾਬਰ ਬਰਾਬਰ ਪਾ ਲਓ, ਦੋ ਦੋ ਚਮਚੇ ਪਾ ਕੇ ਉਹਨੂੰ ਮਿਕਸ ਕਰਕੇ, ਮੈਸ਼ ਕਰਕੇ ਫੇਸ ਤੇ ਮਸਾਜ ਕਰੋ। ਪਹਿਲਾਂ ਜਿਹੜਾ ਲੋਕੀ ਕਹਿੰਦੇ ਨਾ ਕਲੀਨਜਿੰਗ ਮਿਲਕ ਲਗਾਉਣਾ, ਉਹਦੇ ਨਾਲੋਂ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਆਮ ਦੁੱਧ ਹੁੰਦਾ ਆਪਣੇ ਘਰੇ, ਕਿਉਂਕਿ ਉਹੀ ਉਹਦਾ ਨਾਂ ਕਲੀਨਜਿੰਗ ਮਿਲਕ ਕਰਤਾ ਉਹਨੇ ਵੀ ਫੇਸ ਨੂੰ ਸਾਫ਼ ਕਰਨ ਵਾਸਤੇ। ਅਦਰਵਾਈਜ਼ ਦੁੱਧ ਜਿਹੜਾ ਹੈਗਾ ਨਾ ਜੀ, ਉਹ ਬਣਿਆ ਹੀ ਆਪਣੇ ਫੇਸ ਨੂੰ ਜਾਂ ਆਪਣੀ ਸਕਿਨ ਨੂੰ ਵਾਸ਼ ਕਰਨ ਵਾਸਤੇ ਬਣਿਆ। ਉਹਦਾ ਰੋਲ ਹੈ। ਤੁਸੀਂ ਕਦੇ ਦੇਖਿਓ ਵੀ 10 ਕੁ ਦਿਨ ਤੁਸੀਂ ਹੱਥ ਧੋ ਲਿਓ ਇਦਾਂ ਕਰਕੇ ਦੁੱਧ ਨਾਲ, ਹਨਾ, ਇੱਕ ਕੌਲੀ ਦੁੱਧ ਲੱਗਣੀ ਹੈ, ਕਿੰਨੀ ਕੁ ਲੱਗ ਜੂਗੀ ਉਹਦੇ ਨਾਲ।
ਓਕੇ
ਤੁਸੀਂ ਗੱਲਾਂ ਲੋਕਾਂ ਨੂੰ ਮੇਰੀਆਂ ਪੁੱਠੀਆਂ ਲੱਗਦੀਆਂ ਹੁੰਦੀਆਂ ਵੀ ਜਿਹੜੀ ਚੀਜ਼ ਖਾਣ ਵਾਲੀ ਆ ਗੋਇਲ ਸਾਹਿਬ ਉਹਨੂੰ ਮਲਣ ਨੂੰ ਦੱਸੀ ਜਾਂਦੇ ਆ, ਜਿਹੜੀ ਮਲਣ ਵਾਲੀ ਹੁੰਦੀ ਆ ਉਹਨੂੰ ਖਾਣ ਨੂੰ ਦੱਸ ਕੇ ਤੁਰ ਜਾਂਦੇ ਆ। ਤੇ ਉਹਨੂੰ ਜਦੋਂ ਅਸੀਂ ਐ ਹੱਥ ਧੋਣੇ ਆ ਨਾ ਜੀ, 10 ਦਿਨ ਚ ਪਤਾ ਲੱਗਦਾ ਜੀ।
<laughs>
ਜਿਹੜੇ ਲੋਕੀ ਬਾਈਕ ਚਲਾਉਂਦੇ ਆ, ਉਹਨਾਂ ਦੇ ਹੱਥ ਅਕਸਰ ਗੰਦੇ ਹੋ ਜਾਂਦੇ ਆ, ਕਿਉਂਕਿ ਬਾਈਕ ਸਾਰਾ ਦਿਨ ਚੱਲਣੀ, ਮੈਲ ਧੂੜ ਜੰਮਣੀ ਫੇਸ ਤੇ, ਇਹ ਸਾਰਾ ਦੁੱਧ ਨਾਲ ਜਦੋਂ ਵਾਸ਼ ਕਰਦੇ ਆ ਨਾ ਜੀ 2-3 ਵਾਰੀ, ਤਾਂ ਉਹ ਇੰਨਾ ਕੁ ਕਲੀਨ ਹੋ ਜਾਂਦਾ, ਆਪਾਂ ਨੂੰ ਲੱਗਦਾ ਵੀ ਸਾਫ਼ ਹੋਇਆ।
ਹਾਂਜੀ ਹਾਂ, ਹਾਂਜੀ ਹਾਂ, ਫੇਸ ਤੇ ਨਿਸ਼ਾਨ ਪਏ ਹੁੰਦੇ ਆ, ਗਰਦਨ ਤੇ ਨਿਸ਼ਾਨ।
ਜਿਵੇਂ ਹੁਣ ਕਈ ਲੜਕੀਆਂ ਨੇ, ਲੜਕੇ ਨੇ, ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਨਾ ਕਰੋ। ਜਿਵੇਂ ਤੁਸੀਂ ਮੰਨਦੇ ਹੋ ਕਿ ਦਿਨ ਦੇ ਵਿੱਚ ਕਿੰਨਾ ਲੱਗ ਜੂ, ਅੱਧਾ ਲੀਟਰ ਦੁੱਧ ਆਪਦੀ ਬਾਡੀ ਤੇ ਲਾਓ, ਉਹਨੂੰ ਇਹ ਰੂੰ ਲਓ, ਰੂਈ ਦੇ ਨਾਲ ਗਿੱਲਾ ਕਰਕੇ ਮਲੋ ਫੇਸ ਤੇ, ਬਾਜੂਆਂ ਤੇ, ਛਾਤੀ ਤੇ, ਲੱਤਾਂ ਬਾਹਾਂ ਤੇ, ਜਿੱਥੇ ਜੀ ਕਰਦਾ ਮਲ ਦੋ। ਮਲ ਕੇ ਉਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਉਸ ਤੋਂ ਬਾਅਦ ਵਾਸ਼ ਕਰੋ। ਬੱਤੀਆਂ ਉਤਰਦੀਆਂ ਨੇ ਜੀ, ਬੱਤੀਆਂ, ਮਤਲਬ ਕਿ ਜਿੰਨੀ ਮੈਲ ਹੁੰਦੀ ਹੈ, ਮੈਲ ਤੇ ਸਕਿਨ ਚ ਆਉਣੀ ਆਉਣੀ ਹੈ, 7 ਲੇਅਰ ਨੇ। ਤਾਂ ਇੱਕ ਤਾਂ ਇਹ ਸਭ ਤੋਂ ਵਧੀਆ ਵਾਸ਼ ਹੈ ਦੁੱਧ। ਉਸ ਤੋਂ ਬਾਅਦ ਗਲੈਸਰੀਨ, ਗੁਲਾਬ ਜਲ ਤੇ ਆਪਣਾ ਨਿੰਬੂ ਦਾ ਰਸ। ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ, ਮੈਨੂੰ ਦੱਸਦੇ ਨੇ ਲੋਕੀ ਕਿ ਗੋਇਲ ਸਾਹਿਬ ਤੁਸੀਂ ਦੱਸਿਆ ਸੀ ਸਾਨੂੰ ਸੂਟ ਨਹੀਂ ਕੀਤਾ, ਰੈਸ਼ ਕਰਤੇ, ਤਾਂ ਉਹ ਨਿੰਬੂ ਨਾ ਵੀ ਪਾਉਣ, ਤਾਂ ਗੁਲਾਬ ਜਲ ਤੇ ਗਲੈਸਰੀਨ ਵਿਦ ਪਾਣੀ ਸਫੀਸ਼ੀਐਂਟ ਆ। ਉਹਦੇ ਨਾਲ ਵੀ ਫੇਸ ਨੂੰ ਵਾਸ਼ ਕੀਤਾ ਜਾ ਸਕਦਾ। ਹੱਥਾਂ ਨੂੰ ਮੈਲ ਜੰਮਦੀ ਆ, ਪੈਰਾਂ ਦੇ ਉੱਤੇ ਜੰਮੀ ਨਹੀਂ ਹੁੰਦੀ ਜੀ ਮੈਲ ਕਈਆਂ ਦੇ ਪੈਰ, ਇਹ ਚੀਜ਼ ਜਿਹੜੀ ਆ ਸਭ ਤੋਂ ਵਧੀਆ ਵਾਸ਼ ਹੈ। ਬਾਕੀ ਤਾਂ ਦੇਖੋ ਪੈਸੇ ਜਿਹਦੇ ਕੋਲ ਵਾਧੂ ਨੇ ਉਹ ਸਾਡੇ ਕੋਲੇ ਆਉਂਦੇ ਨੇ, ਸਾਡੇ ਕੋਲੇ ਬਥੇਰੇ ਫੇਸ ਵਾਸ਼ ਪਏ ਹੁੰਦੇ ਆ, ਇਹ ਪਿਆ ਉਹ ਪਿਆ, ਤੇ ਉਹ ਲੈ ਕੇ ਜਾਂਦੇ ਨੇ। ਲੇਕਿਨ ਜਦੋਂ ਮੈਂ ਉਹਨਾਂ ਨੂੰ ਸਮਝਾਉਂਦਾ ਵੀ ਇਹ ਘਰੇਲੂ ਚੀਜ਼ ਹੈ, ਇਹਨੂੰ ਤੁਸੀਂ ਕਰੋ, ਤਾਂ ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ ਕਿ ਗੋਇਲ ਸਾਹਿਬ ਸਿਰਫ ਇਹ ਗੱਲ ਲਈ ਨਹੀਂ ਬੈਠੇ ਵੀ ਪੈਸੇ ਦੇ ਕੇ ਜਾਓ ਸਾਰੇ, ਇਹ ਉਹ ਇਹ ਵੀ ਕਹਿੰਦੇ ਨੇ ਵੀ ਅੱਗੇ ਘਰੇ ਜਾ ਕੇ ਵੀ ਕਰੀ ਜਾਓ। ਕਿਉਂਕਿ ਕਿੰਨੀ ਦੇਰ ਤੁਸੀਂ ਦੇਖੋ ਏਕਮ ਜੀ, ਤੁਸੀਂ ਮੰਨ ਲਓ ਮੇਰੇ ਕੋਲੇ ਕੋਈ ਚੀਜ਼ ਲੈਣ ਆ ਗਏ, ਕਿੰਨੀ ਵਾਰੀ ਆਓਗੇ, ਇੱਕ ਚੀਜ਼ ਨੂੰ ਕਿੰਨੀ ਕੁ ਵਾਰੀ ਲਓਗੇ, ਅਖੀਰ ਇੱਕ ਦਿਨ ਇਹ ਆਊਗਾ ਵੀ ਯਾਰ ਕੁਛ ਘਰੇ ਹੀ ਹੋ ਜਾਏ, ਹਨਾ। ਉਹ ਮੈਂ ਪਹਿਲਾਂ ਹੀ ਦੱਸ ਦਿੰਦਾ ਵੀ ਇਹਨੂੰ ਘਰੇ ਵੀ ਕਰੋ ਨਾਲ ਨਾਲ, ਤਾਂ ਕਿ ਅਸੀਂ ਵੀ ਉਹੀ ਕੁਛ ਦੇਣਾ ਜੀ, ਅਸੀਂ ਕੋਈ ਅਲੱਗ ਨਹੀਂ ਦੇ ਦੇਣਾ। ਜੇ ਹੁਣ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਤ੍ਰਿਫਲਾ ਖਾਓ, ਹਰੜ ਬੇੜਾ ਆਮਲਾ, ਅਸੀਂ ਵੀ ਉਹੀ ਦੇਣਾ, ਤੁਸੀਂ ਘਰੇ
ਘਰੇ ਵੀ ਉਹੀ।